Sukhbir Singh Badal ਦੀ ਸਿਹਤ ਬਹਾਨੇ ਆਮ ਆਦਮੀ ਪਾਰਟੀ ਅਕਾਲੀ ਦਲ ਤੇ ਹਮਲਾਵਰ ਹੈ। ਹੁਣ ਕੈਬਨਿਟ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਨੇ ਟਿੱਚਰ ਕੀਤੀ ਹੈ। ਉਹਨਾਂ ਸਿਆਸਤ ਦੀ ਖੇਤੀ ਨੂੰ ਸੁਖਬੀਰ ਬਾਦਲ ਲਈ ਔਖੀ ਦੱਸਿਆ। ਦਰਅਸਲ ਪਿਛਲੇ ਦਿਨੀ ਪੰਜਾਬ ਬਚਾਓ ਯਾਤਰਾ ਦੌਰਾਨ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਥੋੜਾ ਬਿਮਾਰ ਹੋਏ ਸਨ। ਹਾਲਾਂਕਿ ਉਹ ਦੂਜੇ ਦਿਨ ਮੁੜ ਯਾਤਰਾ ਨੂੰ ਲੀਡ ਕਰਦੇ ਵੇਖੇ ਸੀ, ਪਰ ਜਿਵੇਂ ਹੀ ਸੁਖਬੀਰ ਬਾਦਲ ਬਾਰੇ ਖਬਰ ਵਿਰੋਧੀ ਲੀਡਰਾਂ ਤੱਕ ਪਹੁੰਚੀ ਤਾਂ ਉਹਨਾਂ ਇਸ ਨੂੰ ਵੀ ਸਿਆਸੀ ਤਰਾਜੂ 'ਚ ਤੋਲ ਦਿੱਤਾ।
ਸਭ ਤੰਦਰੁਸਤੀ ਸੁਖਬੀਰ ਸਿੰਘ ਬਾਦਲ ਵੀ ਜਲਦੀ ਜਲਦੀ ਸਿਹਤਮੰਦ ਹੋ ਜਾਣ। ਆ ਟੈਂਪਰੇਚਰ ਵੀ ਥੋੜਾ ਠੀਕ ਹੋ ਜਾਏ, ਕਿਉਂਕਿ ਮੀਰਾਂ ਦੇ ਕਾਕਿਆਂ ਲਈ ਟੈਂਪਰੇਚਰ ਸਹੀ ਨਹੀਂ। ਹਾਂ, ਸਮਝਦੇ ਦੀ ਗੱਲ, ਇਹ ਟੈਂਪਰੇਚਰ ਜਿਹੜਾ ਉਹ ਥੋੜਾ ਘੱਟ ਜਾਏ ਯਾਰ। ਅਜੇ ਗਰਮੀ ਤਾਂ ਵੈਸੇ ਬਹੁਤੀ ਸ਼ੁਰੂ ਨਹੀਂ ਹੋਈ, ਪਰ ਕਿੱਥੇ ਮੀਰਾਂ ਦੇ ਕਾਕੇ ਹੀ ਵੱਡਿਆਂ ਘਰਾਂ ਦੇ, ਹੁਣ ਵਿਚਾਰਿਆਂ ਨੂੰ ਬਾਪੂ ਦੇ ਸਿਰ ਤੇ ਮੌਜਾਂ ਲਈਆਂ ਸਾਰੀ ਉਮਰ, ਤੇ ਹੁਣ ਆਪ ਮਤਲਬ ਵਾਹੀ ਕਰਨੀ ਪੈਣ ਡਈ ਆ। ਇਸ ਤਰ੍ਹਾਂ ਖੇਤੀ ਕਰਨੀ ਬੜੀ ਔਖੀ ਆ, ਸਿਆਸਤ ਦੀ ਖੇਤੀ ਹੈ ਤੇ ਕੋਈ ਵੀ ਆ। ਹੁਣ ਵਿਚਾਰਿਆਂ ਨੂੰ ਆਪ ਕੰਮ ਕਰਨਾ ਪੈ ਰਿਹਾ। ਪਹਿਲਾਂ ਸਾਰੀ ਉਮਰ ਪਿਤਾ ਜੀ ਪੰਜ ਵਾਰ ਮੁੱਖ ਮੰਤਰੀ ਰਹੇ ਸੀ, ਮੌਜਾਂ ਕਰਦੇ ਸੀ। ਹੁਣ ਫਿਰ ਏਦਾਂ ਹੀ ਬਿਮਾਰੀ ਬਮੂਰੀ ਤੇ ਬਿਮਾਰੀ ਲੱਗਣੀ ਹੈ। ਸੋ ਸਿਹਤ ਸਿਹਤ ਸਿਹਤਮੰਦ ਹੋਣ ਉਹ ਜਲਦੀ।